ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V eighteen news ਤੋਂ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਜੀ, ਰੋਸ਼ਨੀ ਦਾ ਤਿਉਹਾਰ ਦੀਵਾਲੀ ਆਉਣ ਜਾ ਰਿਹਾ ਹੈ, ਜਿਹਨੂੰ ਲੈ ਕੇ ਜਿੱਥੇ ਸਾਡੇ ਸ਼ਹਿਰ, ਸਾਡੇ ਸੂਬੇ, ਸਾਡੇ ਦੇਸ਼ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਡੇ ਭੈਣ ਭਰਾਵਾਂ ਦੇ ਵਿੱਚ ਸ਼ਰਧਾ ਤੇ ਉਤਸ਼ਾਹ, ਉੱਥੇ ਸਾਡੇ ਖੰਨੇ ਸ਼ਹਿਰ ਦੇ ਵਿੱਚ ਵੀ ਦੀਵਾਲੀ ਦੀ ਜਿਹੜੀਆਂ ਤਿਆਰੀਆਂ ਨੇ ਉਹਦੀ ਸ਼ੁਰੂਆਤ ਹੋ ਚੁੱਕੀ ਹੈ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਸਾਡਾ A V eighteen ਇੱਕ ਦੀਵਾਲੀ ਵਿਸ਼ਿਜ਼ ਦੀ ਡਰਾਈਵ ਚਲਾਉਂਦਾ ਹੈ, ਜਿਹਦੇ ਵਿੱਚ ਕਿ ਸ਼ਹਿਰ ਦੀਆਂ ਪ੍ਰਭਾਵਸ਼ਾਲੀ ਸ਼ਖਸੀਅਤਾਂ, ਨਾਮਵਰ ਸ਼ਖਸੀਅਤਾਂ, ਚਾਹੇ ਉਹ ਸਿਆਸਤ ਦੇ ਨਾਲ ਜੁੜੀਆਂ ਹੋਣ, ਚਾਹੇ ਪ੍ਰਸ਼ਾਸਨਿਕ ਕੇਂਦਰ ਨਾਲ ਜੁੜੀਆਂ ਹੋਣ, ਚਾਹੇ ਧਾਰਮਿਕ ਖੇਤਰਾਂ ਨਾਲ ਜੁੜੀਆਂ ਹੋਣ, ਚਾਹੇ ਸੱਭਿਆਚਾਰਕ ਤੇ ਚਾਹੇ ਖੇਡ ਦੇ ਖੇਤਰਾਂ ਨਾਲ, ਉਹ ਤੁਹਾਨੂੰ ਵਧਾਈ ਵੀ ਦਿੰਦੇ ਨੇ, ਮੈਸੇਜ ਵੀ ਦਿੰਦੇ ਨੇ ਤੇ ਤੁਹਾਨੂੰ ਬਹੁਤ ਵਧੀਆ ਬੈਸਟ ਵਿਸ਼ਿਜ਼ ਵੀ ਦਿੰਦੇ ਨੇ। ਉਸੇ ਲੜੀ ਤਹਿਤ ਅੱਜ A V eighteen the team ਜਿਨ੍ਹਾਂ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੀ ਹੈ, ਉਹ ਸਾਡੇ ਸ਼ਹਿਰ ਦੇ ਇੱਕ ਤਰ੍ਹਾਂ ਦੇ ਲਾ ਲਈਏ ਕਿ ਸਿਟੀ ਮੇਕਰ ਨੇ। ਸਾਡੇ ਸ਼ਹਿਰ ਜੇਕਰ ਅੱਜ ਸੁਚਾਰੂ ਢੰਗ ਨਾਲ ਚੱਲ ਰਿਹਾ ਤਾਂ ਨੱਬੇ ਪਰਸੈਂਟ ਉਹਨਾਂ ਦਾ ਕੰਟਰੀਬਿਊਸ਼ਨ ਹੈ। ਆਓ ਗੱਲ ਕਰਦੇ ਹਾਂ ਸਾਡੇ ਖੰਨੇ ਕਮੇਟੀ ਦੇ ਈਓ ਚਰਨਜੀਤ ਜੀ ਦੇ ਨਾਲ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ।
ਹਾਂਜੀ, thank you Walia Sahib, thank you Vadera ਸਾਹਿਬ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਜਿਹੜਾ ਖੰਨੇ ਦੀਆਂ ਸਮੱਸਿਆਵਾਂ ਲੋਕਾਂ ਤੱਕ ਪਹੁੰਚਾਉਂਦੇ ਹੋ ਅਤੇ ਉਹਨਾਂ ਨੂੰ ਪਹੁੰਚਾਉਣ ਤੋਂ ਬਾਅਦ ਜਿਹੜਾ ਉਹਨਾਂ ਦਾ ਹੱਲ ਕੀਤਾ ਜਾਂਦਾ। ਮੈਂ ਖੰਨਾ ਵਾਸੀਆਂ ਨੂੰ ਆਉਣ ਵਾਲੀ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਅਤੇ ਵਿਸ਼ਵਕਰਮਾ ਡੇ ਦਾ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਆਉਣ ਵਾਲਾ ਸਾਲ ਖੰਨਾ ਨਿਵਾਸੀਆਂ ਲਈ ਬਹੁਤ ਖੁਸ਼ੀਆਂ ਭਰਾ ਅਤੇ ਤਰੱਕੀਆਂ ਵਾਲਾ ਆਵੇ। ਅਤੇ ਮੈਂ ਖੰਨਾ ਵਾਸੀਆਂ ਨੂੰ ਅਪੀਲ ਵੀ ਕਰਦਾ ਕਿ ਜਿਹੜਾ ਪ੍ਰੋਜੈਕਟ ਹੁਣ ਕੂੜੇ ਦਾ ਖੰਨੇ ਵਾਸਤੇ ਸਰਕਾਰ ਵੱਲੋਂ ਦਿੱਤਾ ਗਿਆ ਹੈ, ਉਸ ਵਿੱਚ ਲੋਕਾਂ ਦੇ ਸਹਿਯੋਗ ਨਾਲ ਹੀ ਉਸ ਨੂੰ ਕਾਮਯਾਬ ਕੀਤਾ ਜਾ ਸਕਦਾ ਹੈ ਅਤੇ ਜੋ ਜੇ ਜਿੰਨੇ ਉਹ ਵੱਧ ਚੜ੍ਹ ਕੇ ਹਿੱਸਾ ਲੈਣਗੇ, ਉਨਾ ਹੀ ਆਪਣੇ ਸ਼ਹਿਰ ਦੀ ਸੁੰਦਰਤਾ ਅਤੇ ਸਫਾਈ ਵਿੱਚ ਵਾਧਾ ਹੋਊਗਾ। ਅਤੇ ਮੈਂ ਫੇਰ ਇੱਕ ਵਾਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ। ਬਹੁਤ ਬਹੁਤ ਧੰਨਵਾਦ।
ਜਿਵੇਂ ਕਿ ਈਓ ਸਾਹਿਬ, ਆਪਾਂ ਦੇਖਿਆ ਵਾ ਕਿ ਜਦੋਂ ਤਿਉਹਾਰਾਂ ਦਾ ਸੀਜ਼ਨ ਚੱਲਦਾ, ਫੈਸਟਿਵ ਸੀਜ਼ਨ ਚੱਲਦਾ, ਤਾਂ ਜਿਹੜੇ ਪ੍ਰਸ਼ਾਸਨਿਕ ਅਦਾਰੇ ਨੇ ਇਹਨਾਂ ਦੀ ਜ਼ਿੰਮੇਵਾਰੀ ਬਹੁਤ ਹੱਦ ਤੱਕ ਵੱਧ ਜਾਂਦੀ ਹੈ ਸਰ। ਲੋਕਾਂ ਦੇ ਵਿੱਚ ਵੀ, ਕਿਉਂਕਿ ਲਾ ਲਓ ਸੀਜ਼ਨ ਵੀ ਚੱਲਦਾ ਵਾ, ਲੋਕਾਂ ਦਾ ਰੇਹੜੀਆਂ ਹੋ ਗਈਆਂ, ਫੜੀਆਂ ਹੋ ਗਈਆਂ ਜਾਂ ਹੋਰ ਲੋਕ ਆਪਣੇ ਵਪਾਰ ਨੂੰ ਵਧਾਉਣ ਦੇ ਲਈ ਕਾਫੀ ਥੋੜ੍ਹਾ ਜਿਹਾ ਇਸ ਟਾਈਮ ਟਰੈਫਿਕ ਹੋ ਗਿਆ ਤੇ ਮੇਨ ਕਮੇਟੀ ਨੂੰ ਇਹ ਚੀਜ਼ ਦੀ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਵਾ ਕਿ ਰਾਤ ਤੋਂ ਬਾਅਦ ਜਦ ਅਗਲੇ ਦਿਨ ਦੀ ਨੈਕਸਟ ਸਵੇਰ ਚੜ੍ਹਦੀ ਹੈ ਤਾਂ ਕੂੜਾ ਹੋ ਗਿਆ ਸਰ, ਵੇਸਟੇਜ ਹੋ ਗਈ ਜਾਂ ਹੋਰ ਬੜੀ ਦਿੱਕਤ ਹੈ, ਜਿਸ ਨਾਲ ਕਿ ਸ਼ਹਿਰ ਦੇ ਸੁੰਦਰੀਕਰਨ ਤੇ ਸਫਾਈ ਦੇ ਉੱਤੇ ਕਿਤੇ ਨਾ ਕਿਤੇ ਬੁਰਾ ਪ੍ਰਭਾਵ ਪੈਂਦਾ। ਤਾਂ ਸਰ, ਫੈਸਟਿਵ ਸੀਜ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਤੁਹਾਡੇ ਵੱਲੋਂ ਜਾਂ ਕਮੇਟੀ ਦੇ ਵੱਲੋਂ ਕੋਈ ਐਕਸ਼ਨ ਪਲਾਨ ਤਿਆਰ ਕੀਤਾ ਗਿਆ ਵਾ ਕਿ ਕਿਸੇ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਵੀ ਨਾ ਆਵੇ, ਕਿਸੇ ਦੇ ਵਪਾਰ 'ਚ ਵੀ ਕੋਈ ਅੜਿੱਕਾ ਨਾ ਲੱਗੇ ਤੇ ਆਪਾਂ ਸਾਰੇ ਜਿਹੜਾ ਤਿਉਹਾਰ ਹੈ ਬਹੁਤ ਹੀ ਖੁਸ਼ੀਆਂ ਤੇ ਖੁਸ਼ਹਾਲੀ ਨਾਲ ਮਨਾ ਸਕੀਏ?
ਬਿਲਕੁਲ ਆਪਣਾ ਵਾਲੀਆ ਜੀ, ਇਹ ਨਾ ਜਿਹੜਾ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਜਿਹੜਾ ਸ਼ਹਿਰ ਦਾ ਕੂੜਾ ਉਹ ਤਕਰੀਬਨ ਡਬਲ ਹੋ ਜਾਂਦਾ ਵਾ। ਅਸੀਂ ਟਾਈਮ ਟੂ ਟਾਈਮ ਵੀ ਲੋਕਾਂ ਨੂੰ ਅਪੀਲ ਵੀ ਕਰਦੇ ਰਹਿੰਦੇ ਹਾਂ ਵੀ ਸਾਡਾ ਤੁਹਾਡੇ ਸਹਿਯੋਗ ਨਾਲ ਹੀ ਆਪਾਂ ਇਹਨੂੰ ਕਵਰ ਕਰ ਸਕਦੇ ਹਾਂ। ਸਾਡੇ ਇਹਦੇ ਵੱਲੇ ਇਹਦੇ ਵਾਸਤੇ ਸਾਡੀ ਅਲੱਗ ਪਲੈਨਿੰਗ ਬਣਾ ਕੇ ਅਸੀਂ ਹੋਰ ਜ਼ਿਆਦਾ ਬੰਦੇ ਡਿਪਿਊਟ ਕੀਤੇ ਨੇ ਅਤੇ ਜਿਹੜਾ ਕਿ ਰਾਊਂਡ ਦਾ ਕਲੋਕ ਕੰਮ ਕਰ ਰਹੇ ਨੇ, ਅਤੇ ਫਿਰ ਵੀ ਜੇ ਕੋਈ ਪ੍ਰੋਬਲਮ ਆਉਂਦੀ ਹੈ ਸਾਡੇ ਧਿਆਨ ਦੇ ਵਿੱਚ ਲਿਆਇਓ, ਅਸੀਂ ਉਸ ਨੂੰ ਉਸ 'ਤੇ ਵੀ ਕੰਮ ਕਰਕੇ ਉਸ ਨੂੰ ਬਿਹਤਰ ਬਣਾਇਆ ਜਾ ਸਕੇ।
ਬਹੁਤ ਵਧੀਆ ਗੱਲ ਹੈ। ਸਰ ਨੇ ਜਿਵੇਂ ਕਿਹਾ ਵਾ ਕਿ ਐਕਸਟਰਾ ਜਿਹੜੇ EMPLOYEES ਨੇ ਉਹ ਡਿਪਿਊਟ ਕਰ ਦਿੱਤੇ ਗਏ ਨੇ, ਜੇਕਰ ਕਿਸੇ ਚੀਜ਼ ਦੀ ਕੋਈ ਦਿੱਕਤ ਆਉਂਦੀ ਹੈ, ਕੋਈ ਟੈਨਸ਼ਨ ਆਉਂਦੀ ਹੈ, ਤਾਂ ਕਮੇਟੀ ਚੌਵੀ ਇੰਟੂ ਸੱਤ ਤੁਹਾਡੀਆਂ ਸੇਵਾਵਾਂ ਦੇ ਵਿੱਚ ਹਾਜ਼ਰ ਹੈ। ਸਰ, ਇਸ ਤੋਂ ਬਾਅਦ ਦੀਵਾਲੀ, ਦੀਵਾਲੀ ਤੋਂ ਬਾਅਦ ਵਿਸ਼ਵਕਰਮਾ ਡੇ, ਗੁਰਪੁਰਬ, ਬਹੁਤ ਤਿਉਹਾਰ ਆਪਣੇ ਹਜੇ ਪਏ ਨੇ ਜੀ, ਤੇ ਮੇਨ ਗੱਲ ਹੈ ਸਨਾਤਨ ਦਾ ਪ੍ਰਮੁੱਖ ਤਿਉਹਾਰ ਆ ਰਿਹਾ ਵਾ। ਤਾਂ ਸਰ, ਕਮੇਟੀ ਨੇ ਜਿੱਥੇ ਇਸ ਚੀਜ਼ ਦਾ ਡੰਪਿੰਗ ਯਾਰਡ ਵਗੈਰਾ ਦਾ ਇੱਕ ਇਨੀਸ਼ੀਏਟਿਵ ਲਿੱਤਾ, ਹੋਰ ਇਸ ਤੋਂ ਛੁੱਟ ਕਮੇਟੀ ਵੱਲੋਂ ਕੋਈ ਉਪਰਾਲਾ ਜਿਹਦੇ ਨਾਲ ਕਿ ਸ਼ਹਿਰ ਸੁਚਾਰੂ ਢੰਗ ਨਾਲ ਚੱਲੇ ਤੇ ਤਿਉਹਾਰ ਨੇ ਤਿਉਹਾਰ ਪੂਰੀ ਪ੍ਰੋਸਪੈਰਿਟੀ ਨਾਲ ਮਨਾਏ ਜਾ ਸਕਣ?
ਨਹੀਂ, ਬਿਲਕੁਲ ਜੀ, ਇਹ ਅਸੀਂ ਇਸ ਸੰਬੰਧ ਦੇ ਵਿੱਚ ਸਾਡੇ ਜਿਹੜੇ ਮੰਤਰੀ ਸਾਹਿਬ ਨੇਗੇ ਸੌਂਦ ਸਾਹਿਬ, ਉਹ ਬਹੁਤ ਆਪਣਾ ਇੰਟਰਸਟ ਰੱਖਦੇ ਨੇ। ਉਹ ਟਾਈਮ ਟੂ ਟਾਈਮ ਹੀ ਸਾਡੇ ਨਾਲ ਕੰਸਰਨ ਇੱਥੇ ਮੀਟਿੰਗਾਂ ਕਰਦੇ ਰਹਿੰਦੇ ਨੇ। ਉਹਨਾਂ ਦੇ ਸੰਬੰਧ ਦੇ ਵਿੱਚ ਅਸੀਂ ਆਹ ਟੈਂਡਰ ਟੁੰਡਰ ਵੀ ਜਿਹੜੇ ਸ਼ਹਿਰ ਦੇ ਵਿਕਾਸ ਵਾਸਤੇ ਲਾਉਣ ਦੀ ਵਿਚਾਰ ਅਧੀਨ ਨੇ, ਅਤੇ ਹੋਰ ਵੀ ਜੇ ਕੋਈ ਹੈਗੇ ਕਈ ਕੰਮ ਅਸੀਂ ਜਿਵੇਂ ਹੈਗਾ ਮਸ਼ੀਨਰੀ ਵੀ ਹੁਣ ਕਾਫੀ ਹੱਦ ਤੱਕ ਨਗਰ ਕੌਂਸਲ ਕੋਲ ਆ ਚੁੱਕੀ ਆ, ਅਤੇ ਅੱਗੇ ਵੀ ਹੋਰ ਵੀ ਮਸ਼ੀਨਰੀ ਲਿਆਉਣ ਦੀ ਪ੍ਰਪੋਜ਼ਲ ਆ ਵੀ ਜਿਹੜਾ ਜਿਸ ਨਾਲ ਸ਼ਹਿਰ ਵਾਸੀਆਂ ਨੂੰ ਫਾਇਦਾ ਹੋ ਸਕੇ।
Thank you ਜੀ। ਜਿਵੇਂ ਕਿ ਤੁਸੀਂ ਸੁਣ ਰਹੇ ਸੀਗੇ, ਇਹ ਸਾਡੇ ਖੰਨੇ ਦੀ ਕਮੇਟੀ ਦੇ ਈਓ ਸਾਹਿਬ ਚਰਨਜੀਤ ਜੀ। ਫਿਰ ਅਜਿਹੀ ਕਿਸੇ ਨਾਮਵਰ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ ਜਿਹੜੇ ਕਿ ਤੁਹਾਨੂੰ ਦੀਵਾਲੀ ਵਿਸ਼ੇਸ ਵੀ ਦੇਣਗੇ ਤੇ ਦੀਵਾਲੀ ਦੇ ਨਾਲ ਨਾਲ ਤੁਹਾਨੂੰ ਸ਼ੁਭ ਕਾਮਨਾਵਾਂ ਦੇ ਕਿ ਕਿਵੇਂ ਸ਼ਹਿਰ ਨੂੰ ਪ੍ਰੋਪਰ ਸੋਹਣਾ ਤੇ ਸੁੰਦਰੀਕਰਨ ਤੇ ਆਧੁਨਿਕੀਕਰਨ ਵੱਲ ਲੈ ਕੇ ਜਾਈਏ। Thank you ਜੀ, thank you very much.